ਸਤਿ ਸ਼੍ਰੀ ਅਕਾਲ ਦੋਸਤੋ, Punjabnewsline24 ਦੇਖਦੇ ਪਏ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਬੀਤੀ ਰਾਤ ਭਵਾਨੀਗੜ੍ਹ ਸਮਾਣਾ ਰੋਡ ਤੇ ਪਲਟਿਆ ਘੋੜਾ। ਜ਼ਿਕਰਯੋਗ ਹੈ ਕਿ ਇਹ ਘੋੜਾ ਪੰਜਾਬ ਤੋਂ ਹਰਿਆਣਾ ਵੱਲ ਜਾ ਰਿਹਾ ਸੀ, ਜੋ ਕਿ ਗੱਡੀ ਵਿੱਚ ਸਰਫ ਲੈ ਕੇ ਜਾ ਰਿਹਾ ਸੀ। ਪਸ਼ੂਆਂ ਨੂੰ ਬਚਾਉਂਦੇ ਹੋਇਆਂ ਆਪਣਾ ਸੰਤੁਲਨ ਖੋ ਬੈਠਿਆ ਤੇ ਘੋੜਾ ਇਹ ਸੜਕ ਦੇ ਉੱਪਰ ਜਾ ਪਲਟਿਆ। ਫਿਲਹਾਲ ਜਾਨੀ ਮਾਨੀ ਦਾ ਕੋਈ ਨੁਕਸਾਨ ਨਹੀਂ ਹੋਇਆ। Bureau report, Punjabnewsline twenty four.
Bhupinder Singh ji.
Bhupinder ਜੀ, ਇਹ ਜਿਹੜਾ ਹਾਦਸਾ ਹੋਇਆ, ਘੋੜਾ ਪਲਟਿਆ ਸਵੇਰੇ ਤਿੰਨ ਵਜੇ ਔਰ ਨੁਕਸਾਨ ਵੀ ਕਾਫੀ ਹੋ ਰਿਹਾ, ਕੀ ਲੋੜ ਕੀ ਹੈ ਬੱਚੇ ਨੂੰ?
ਹਾਂਜੀ, ਹਾਂਜੀ। ਇਹ ਸਲਫਰ ਹੈ ਜੀ।
ਇਹ ਕਿਸ ਚੀਜ਼ ਕੰਮ ਆਉਂਦੀ ਹੈ?
ਇਹ ਗੈਸ ਵੀ ਆਉਂਦੀ ਹੈ, ਤੇਜ਼ਾਬ ਵੀ ਪੈਂਦਾ ਜੀ, ਕੱਪੜੇ ਧੋਣ
ਔਰ ਇਹ ਕਿੱਥੋਂ ਆਇਆ ਇਹ ਘੋੜਾ, ਕਿੱਥੋਂ ਆਇਆ ਹੈ?
ਇਹ ਰਾਮਾ ਰਿਫਾਈਨਰੀ ਜੀ।
ਰਾਮਾ ਰਵਿੰਦਰ ਜਾ ਕਿੱਥੇ ਰਿਹਾ ਸੀ?
ਅੱਗੇ ਤਾਂ ਇੱਧਰ ਹਰਿਆਣੇ 'ਚ ਜਾ ਰਿਹਾ ਸੀਗਾ ਜੀ।
ਇਹ ਕਿਸ ਤਰ੍ਹਾਂ ਹੋਇਆ ਹਾਦਸਾ ਤੁਹਾਡੇ ਨਾਲ?
ਇਹ ਅਵਾਰਾ ਪਸ਼ੂ ਬੈਠੇ ਸੀਗੇ ਫੁੱਟਪਾਥ ਤੇ ਜੀ, ਉਹਨਾਂ ਨੂੰ ਬਚਾਉਂਦੇ ਹੋਏ ਡਰਾਈਵਰ ਤੇ ਇਹ ਫੁੱਟਪਾਥ ਤੇ ਚੜ੍ਹ ਗਈ ਗੱਡੀ ਜੀ।
ਹੂੰ। ਨਾਮ ਜਾਣਨਾ ਚਾਹਾਂਗਾ ਜੀ।
ਸਰ, ਮੇਰਾ ਨਾਮ ਕਾਂਸਟੇਬਲ ਜਸਵਿੰਦਰ ਸਿੰਘ ਹੈ ਜੀ।
ਜਸਵਿੰਦਰ ਭਾਜੀ, ਕਿੱਥੇ ਡਿਊਟੀ ਸੀ ਆਪ ਜੀ ਦੀ ਰਾਤ?
ਸਰ, ਸਾਡੀ ਪਸਿਆਣੇ ਤੋਂ ਸਮਾਣਾ ਇੱਥੇ ਮਵੀ ਤੱਕ ਡਿਊਟੀ ਹੈ ਜੀ ਸਾਡੀ।
ਭਾਜੀ ਨਾਲ। ਸਰ, ਇਹ ਜਿਹੜਾ ਟਰੱਕ ਪਲਟਿਆ ਹੈ, ਟਰਾਲਾ ਕਹਿ ਲਓ, ਇਹਦੇ ਵਿੱਚ ਇਹ ਲੱਦਿਆ ਕੀ ਹੋਇਆ?
ਹਾਂਜੀ। ਇਹ ਸਲਫਰ ਹੈ, ਸਲਫਰ ਹੈ ਜੀ ਇਹ।
ਸਲਫਰ ਲੱਦਿਆ ਹੋਇਆ।
ਹਾਂਜੀ।
ਔਰ ਕਿੰਨੇ ਕੁ ਵਜੇ ਦੀ ਜਿਹੜੀ ਇਹ ਘਟਨਾ ਹੈਗੀ ਹੈ?
ਇਹ ਤਿੰਨ ਕੁ ਵਜੇ ਦੀ ਘਟਨਾ ਜੀ ਸਰ।
ਸਵੇਰੇ ਮਾਰਨਿੰਗ ਦੇ ਤਿੰਨ ਤਿੰਨ ਵਜੇ ਘਟਨਾ ਹੋਈ।
ਹਾਂਜੀ ਹਾਂ।
ਤੁਹਾਨੂੰ ਫਿਰ ਇੱਥੋਂ ਕਿੱਦਾਂ ਜਾਣਕਾਰੀ ਪ੍ਰਾਪਤ ਹੋਈ?
ਸਰ, ਸਾਨੂੰ ਕੰਟਰੋਲ ਰੂਮ ਤੋਂ ਇਨਫੋਰਮੇਸ਼ਨ ਆਈ ਸੀ, ਫਿਰ ਅਸੀਂ ਦਸ ਕੁ ਮਿੰਟ ਦੇ ਵਿੱਚ ਆ ਗਏ।
ਹੂੰ। ਆ ਕੇ ਤੁਸੀਂ ਫਿਰ ਡਰਾਈਵਰ ਨੂੰ ਬਾਹਰ ਕੱਢਿਆ ਕਿੱਦਾਂ?
ਡਰਾਈਵਰ ਸਰ ਬਾਹਰ ਹੀ ਸੀ ਜੀ, ਮਤਲਬ ਪਹਿਲਾਂ ਹੀ ਕੱਢ ਲਿਆ ਸੀ।
ਹੂੰ। ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਕੋਈ ਹੋਰ?
ਜਾਨੀ ਨੁਕਸਾਨ ਨਹੀਂ ਜੀ।
ਔਰ ਡਰਾਈਵਰ ਨਾਲ ਗੱਲਬਾਤ ਕੀਤੀ ਗਈ, ਕੀ ਦੱਸਿਆ, ਕਾਹ ਤੋਂ ਇਹ ਹੋਇਆ ਹਾਦਸਾ?
ਸਰ, ਉਹਦਾ ਡਰਾਈਵਰ ਦਾ ਕਹਿਣਾ ਜੀ ਸਾਹਮਣੇ ਮਤਲਬ ਗਊਆਂ ਆ ਗਈਆਂ ਸੀ, ਉਹਨੂੰ ਬਚਾਉਣ ਦੇ ਕਰਕੇ ਜੀ ਡਿਵਾਈਡਰ ਤੇ ਚੜ੍ਹ ਗਈ।
ਓਕੇ, ਠੀਕ ਹੈ।